ਸਤਿ ਸ਼੍ਰੀ ਅਕਾਲ ਦੋਸਤੋ, Panjab Brief ਦੇ ਵਿੱਚ ਤੁਹਾਡਾ ਸਵਾਗਤ ਹੈ। ਕੀ ਤੁਸੀਂ ਦਰਵਾਜ਼ੇ ਪਿੱਛੇ ਕੱਪੜੇ ਲਟਕਾਉਂਦੇ ਹੋ? ਅਜਿਹਾ ਕਰਨਾ ਸਹੀ ਹੈ ਜਾਂ ਗਲਤ? ਆਓ ਜਾਣਦੇ ਹਾਂ। ਸਾਡੇ ਸਾਰਿਆਂ ਘਰਾਂ ਦੇ ਵਿੱਚ ਕੁਝ ਆਦਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਕਿਸੇ ਮਾੜੇ ਇਰਾਦੇ ਨਾਲ ਅਪਣਾ ਲੈਂਦੇ ਹਾਂ। ਹਾਲਾਂਕਿ ਇਹ ਆਦਤਾਂ ਸਾਡੇ ਜੀਵਨ ਵਿੱਚ ਨਕਾਰਾਤਮਕ ਪ੍ਰਭਾਵ ਵੀ ਪਾਉਂਦੀਆਂ ਹਨ। ਅਜਿਹੀਆਂ ਹੀ ਆਦਤਾਂ ਹਨ ਦਰਵਾਜ਼ੇ ਪਿੱਛੇ ਕੱਪੜੇ ਲਟਕਾਉਣਾ, ਜੋ ਆਮ ਤੌਰ ਤੇ ਬਹੁਤ ਸਾਰੇ ਘਰਾਂ ਵਿੱਚ ਹੁੰਦਾ ਹੈ। ਕੀ ਇਹ ਆਦਤਾਂ ਸਾਡੇ ਜੀਵਨ ਵਿੱਚ ਪ੍ਰਭਾਵ ਪਾਉਂਦੀਆਂ ਹਨ? ਕੀ ਇਹ ਵਸਤੂਆਂ ਨਿਯਮ ਦੇ ਵਿਰੁੱਧ ਹਨ? ਆਓ ਜਾਣਦੇ ਹਾਂ ਵਾਸਤੂ ਅਤੇ ਦਰਵਾਜ਼ੇ ਪਿੱਛੇ ਕੱਪੜੇ ਲਟਕਾਉਣ ਦਾ ਕੀ ਸੰਬੰਧ ਹੈ। ਵਾਸਤੂ ਸ਼ਾਸਤਰ ਵਿੱਚ ਦਰਵਾਜ਼ੇ ਦੀ ਬਹੁਤ ਹੀ ਮਹੱਤਤਾ ਹੁੰਦੀ ਹੈ, ਕਿਉਂਕਿ ਦਰਵਾਜ਼ੇ ਦਾ ਸਥਾਨ ਉਹ ਹੁੰਦਾ ਹੈ ਊਰਜਾ ਘਰ ਵਿੱਚ ਦਾਖਲ ਹੁੰਦੀ ਹੈ ਅਤੇ ਬਾਹਰ ਨਿਕਲਦੀ ਹੈ। ਦਰਵਾਜ਼ੇ ਰਾਹੀਂ ਸਕਾਰਾਤਮਕ ਊਰਜਾ ਦਾਖਲ ਹੁੰਦੀ ਹੈ ਅਤੇ ਨੈਗੇਟਿਵ ਊਰਜਾ ਬਾਹਰ ਨਿਕਲਦੀ ਹੈ। ਜੇਕਰ ਦਰਵਾਜ਼ੇ ਪਿੱਛੇ ਕੱਪੜੇ ਲਟਕਾਏ ਜਾਂਦੇ ਹਨ ਤਾਂ ਇਹ ਊਰਜਾ ਦੇ ਪ੍ਰਭਾਵ ਤੇ ਰੁਕਾਵਟ ਪਾਉਂਦਾ ਹੈ। ਇਸ ਕਾਰਨ ਨੈਗੇਟਿਵ ਊਰਜਾ ਦਾ ਸੰਚਾਰ ਸ਼ੁਰੂ ਹੋ ਜਾਂਦਾ ਹੈ ਅਤੇ ਜ਼ਿੰਦਗੀ ਵਿੱਚ ਕਈ ਸਮੱਸਿਆਵਾਂ ਪੈਦਾ ਹੁੰਦੀਆਂ ਹਨ, ਜਿਵੇਂ ਮਾਨਸਿਕ ਤਣਾਅ। ਕੱਪੜੇ ਦਰਵਾਜ਼ੇ ਪਿੱਛੇ ਕਿਉਂ ਨਹੀਂ ਟੰਗਣੇ ਚਾਹੀਦੇ? ਜਦੋਂ ਦਰਵਾਜ਼ੇ ਪਿੱਛੇ ਕੱਪੜੇ ਟੰਗੇ ਜਾਂਦੇ ਹਨ ਤਾਂ ਮਾਨਸਿਕ ਸ਼ਾਂਤੀ ਭੰਗ ਹੁੰਦੀ ਹੈ, ਗੜਬੜ ਘਰ ਦੇ ਵਿੱਚ ਮਾਹੌਲ ਹੁੰਦੀ ਹੈ ਅਤੇ ਤਣਾਅਪੂਰਨ ਮਾਹੌਲ ਬਣ ਜਾਂਦਾ ਹੈ। ਇਸ ਤੋਂ ਇਲਾਵਾ ਕੱਪੜੇ ਇਕੱਠੇ ਕਰਨ ਨਾਲ ਘਰ ਵਿੱਚ ਧੂੜ ਅਤੇ ਗੰਦਗੀ ਫੈਲ ਜਾਂਦੀ ਹੈ, ਜਿਸ ਕਾਰਨ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।